ਇਸ ਵੇਲੇ ਦਰਬਾਰ ਸਾਹਿਬ ਸੱਚਖੰਡ ਵਿਖੇ ਮੱਥਾ ਟੇਕ ਕੇ ਆਏ ਹਾਂ। ਅੱਜ ਦੀਵਾਲੀ ਹੈ, ਅੱਜ ਬੰਦੀ ਛੋੜ ਦਿਵਸ ਹੈ, ਕੱਲ੍ਹ ਵਿਸ਼ਵਕਰਮਾ ਡੇ ਹੈ। ਪਹਿਲਾਂ ਤੇ ਸਾਰੇ ਸੰਸਾਰ ਨੂੰ ਬੰਦੀ ਛੋੜ ਦਿਵਸ ਦੀਆਂ ਜਿੱਥੇ ਜਿੱਥੇ ਵੀ ਦੁਨੀਆ ਭਰ ਵਿੱਚ ਸਿੱਖ ਵੱਸਦੇ ਆ, ਸਭ ਨੂੰ ਬਹੁਤ ਬਹੁਤ ਵਧਾਈਆਂ। ਇੱਕ ਅਰਦਾਸ ਕੀਤੀ ਹੈ ਕਿ ਮੇਰਾ ਪੰਜਾਬ ਰੰਗਲਾ ਪੰਜਾਬ ਬਣੇ, ਪੰਜਾਬ ਤਰੱਕੀ ਕਰੇ, ਸ਼ਾਂਤੀ ਰਵੇ। ਔਰ ਮੈਂ ਦੂਜੀ ਅਰਦਾਸ ਕਰਕੇ ਆਇਆ ਹੜ੍ਹ ਪੀੜਤਾਂ ਵਾਸਤੇ ਕਿ ਹੜ੍ਹ ਪੀੜਤ ਜਿਨ੍ਹਾਂ ਦੀ ਐਰਕਾ ਦੀਵਾਲੀ ਜਿਹੜੀ ਆ ਉਹ ਚੰਗੀ ਨਹੀਂ ਰਹੀ, ਉਹਨਾਂ ਦਾ ਵਿਚਾਰਿਆਂ ਦਾ ਹੜ੍ਹ ਹੜ੍ਹਾਂ ਨੇ ਬਹੁਤ ਬੁਰੀ ਤਰ੍ਹਾਂ ਨੁਕਸਾਨ ਕੀਤਾ, ਉਜਾੜਾ ਕੀਤਾ। ਸੋ ਮੈਂ ਅਰਦਾਸ ਕੀਤੀ ਹੈ ਕਿ ਗੁਰੂ ਰਾਮਦਾਸ ਇੰਨੀ ਕਿਰਪਾ ਕਰਦੇ ਕਿ ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਉਹ ਵੀ ਖੁਸ਼ੀ-ਖੁਸ਼ੀ ਦੇ ਨਾਲ ਆਪਣੇ ਪਰਿਵਾਰਾਂ ਦੇ ਨਾਲ ਜਿਹੜਾ ਉਹ ਦੀਵਾਲੀ ਮਨਾਉਣ। ਇਹ ਮੈਂ ਅਰਦਾਸ ਕਰਕੇ ਆਇਆ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ। ਹਾਂ।
ਰਾਣਾ ਕੁਲਵਿੰਦਰ ਸਿੰਘ ਦਬੁਰਜੀ। ਅੱਜ ਦਾ ਜਿਹੜਾ ਬਹੁਤ ਪਵਿੱਤਰ ਦਿਹਾੜਾ ਆ, ਬੰਦੀ ਛੋੜ ਦਿਵਸ, ਸੰਗਤਾਂ ਜਿਹੜੀਆਂ ਦੇਸ਼ ਵਿਦੇਸ਼ ਦੇ ਵਿੱਚੋਂ ਪਹੁੰਚ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤ ਵੇਲੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਨਗੀਆਂ ਔਰ ਸੰਗਤਾਂ ਅੱਜ ਭਾਰੀ ਉਤਸ਼ਾਹ ਨਾਲ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਪਹੁੰਚ ਰਹੀਆਂ ਔਰ ਅੱਜ ਦੀਵਾਲੀ ਵੀ ਆ। ਗੁਰੂ ਰਾਮਦਾਸ ਕਿਰਪਾ ਕਰੇ, ਹਰ ਘਰ ਵਿੱਚ ਖੁਸ਼ੀ ਹੋਵੇ, ਹਰ ਪਰਿਵਾਰ ਤਰੱਕੀ ਕਰੇ ਔਰ ਇਸੇ ਤਰ੍ਹਾਂ ਪੰਜਾਬ ਹੱਸਦਾ ਵਸਦਾ ਰਹੇ।
ਕਿਸ ਤਰ੍ਹਾਂ ਦੀ ਸਜਾਵਟ ਹੋਈ ਜੀ ਰਾਤੀ ਦੀਪਮਾਲਾ ਰਾਤ ਨੂੰ
ਜਿਹੜੀ ਸਜਾਵਟ ਇੱਥੇ ਹੁੰਦੀ, ਦੁਨੀਆ ਤੇ ਕਿਤੇ ਹੋ ਹੀ ਨਹੀਂ ਸਕਦੀ। ਜਿਹੜੀ ਸਜਾਵਟ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੁੰਦੀ ਆ, ਜਿੰਨੇ ਜਲਾਓ ਇੱਥੇ, ਜਿਸ ਤਰ੍ਹਾਂ ਦੀ ਇੱਥੇ ਆਤਿਸ਼ਬਾਜ਼ੀ ਹੁੰਦੀ ਹੈ, ਦੁਨੀਆ ਤੇ ਕੋਈ ਇੱਥੇ ਇਹੋ ਜਿਹਾ ਲੌਕਿਕ ਨਜ਼ਾਰਾ ਕਿਤੇ ਵੇਖਣ ਨੂੰ ਨਹੀਂ ਮਿਲਦਾ। ਆ ਬੜਾ ਪਵਿੱਤਰ ਸਥਾਨ ਆ ਔਰ ਸਾਰੀ ਦੁਨੀਆ ਇੱਥੋਂ ਦੇ ਦਰਸ਼ਨ ਦਿਦਾਰਿਆਂ ਵਾਸਤੇ ਤਰਸਦੀ ਹੈ ਕਿ ਸਾਨੂੰ ਇੱਥੋਂ ਦੇ ਦਰਸ਼ਨ ਦਿਦਾਰੇ। ਅਸੀਂ ਕਰਮਾਂ ਭਾਗਾਂ ਵਾਲੇ ਆ, ਅੰਮ੍ਰਿਤ ਵੇਲੇ ਆਏ ਆ, ਇਸ਼ਨਾਨ ਕੀਤਾ ਆ, ਗੁਰੂ ਦਾ ਕੀਰਤਨ ਸਰਵਣ ਕੀਤਾ ਆ ਔਰ ਵੱਡੀਆਂ ਖੁਸ਼ੀਆਂ ਲੈ ਕੇ ਪਰਿਵਾਰ ਵਿੱਚ ਚੱਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਦਾ ਨਾਮ ਭਾਈ ਸੁਖਮੀਤ ਸਿੰਘ, ਕਵੀਸ਼ਰੀ ਜਥਾ Amritsar ਸਾਹਿਬ ਜੀ। ਦਾਸ ਇਸ ਸਥਾਨ ਤੇ ਜੋ ਸੱਚੇ ਪਾਤਸ਼ਾਹ ਜੀ ਆਣ ਕੇ ਸੇਵਾ ਨਿਭਾਉਂਦਾ ਤੇ Amritsar ਦਾ ਵਸਨੀਕ ਹੈ ਜੀ।
ਸਰ, ਅੱਜ ਕਿਸ ਤਰ੍ਹਾਂ ਦਾ ਦੀਵਾਲੀ ਦਾ ਤਿਉਹਾਰ, ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਹਰਿਮੰਦਰ ਸਾਹਿਬ, ਕਿਸ ਤਰ੍ਹਾਂ ਦੀਆਂ ਰੌਣਕਾਂ?
ਜੀ ਬਿਲਕੁਲ ਜੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤ ਵੇਲੇ ਤੋਂ ਹੀ ਨਤਮਸਤਕ ਹੋਣ ਵਾਸਤੇ ਸੰਗਤਾਂ ਦੂਰ ਦੁਰਾਡੇ ਤੋਂ ਪਹੁੰਚੀਆਂ ਨੇ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ, ਪੁੱਛਣ ਸਿੱਖ ਅਰਦਾਸ ਕਰ ਸ਼ੀ ਮਹਿਲਾ ਤੱਕ ਦਰਸ ਨਿਹਾਰੀ, ਅਗਮਿ ਅਗੋਚਰ ਸਤਿਗੁਰ ਬੋਲੇ ਮੁਖ ਤੇ ਸੁਣੋ ਸੰਸਾਰੀ, ਕਲਯੁਗ ਪੀੜੀ ਸੋਢੀਆਂ ਨਿਚਲ ਨੀਂਵ ਸਾਰ ਖਿਲਾਰੀ, ਜੁਗ ਜੁਗ ਸਤਿਗੁਰ ਧਰਿ ਅਵਤਾਰੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਰਚਨਹਾਰ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬੰਦੀ ਛੋੜ ਦੀ ਜਿੱਥੇ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਧਾਈਆਂ ਦਿੰਦੇ ਹਾਂ। ਉੱਥੇ ਸੰਸਾਰ ਪੱਧਰ ਦੇ ਵਿੱਚ ਸੋ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੰਦੀ ਛੋੜ ਦੀਆਂ ਜੋ ਸੱਚੇ ਪਾਤਸ਼ਾਹ ਦੀਆਂ ਝਲਕਾਂ ਦੇਖਣ ਨੂੰ ਮਿਲ ਰਹੀਆਂ ਨੇ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬੰਦੀ ਛੋੜ ਦਿਵਸ ਮਨਾਇਆ ਜਾ ਰਿਹਾ ਹੈ ਤੇ ਨਾਲ ਹੀ ਉੱਥੇ ਰਾਤ ਨੂੰ ਦੀਪਮਾਲਾ ਹੋਏਗੀ, ਆਤਿਸ਼ਬਾਜ਼ੀ ਦੇ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲਣਗੇ। ਸੋ ਸਤਿਗੁਰ ਬੰਦੀ ਛੋੜ ਹੈ ਜੀਵਨ ਮੁਕਤ ਕਰੈ ਉਡੀਨਾ, ਸਤਿਗੁਰ ਪਾਰਸ ਪਰਸੀਐ ਕੰਚਨ ਕਰੇ ਮੂਰ ਮਨੋਰ ਮਲੀਨਾ। ਮਹਾਂਵਾਕਾਂ ਨੂੰ ਸਤਿਗੁਰ ਜੀ ਦੀ ਕਿਰਪਾ ਨਾਲ ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਤਾਰੇ ਜਾਤ ਸਨਾਤ ਅੰਬਰ ਭਾਲੀਆਂ। ਮਹਾਂਵਾਕਾਂ ਅਨੁਸਾਰ ਸਤਿਗੁਰ ਦੀ ਕਿਰਪਾ ਨਾਲ ਜਿੱਥੇ ਅਸੀਂ ਆਪਣਾ ਨਾਮ ਦਾ ਦੀਵਾ, ਅੰਦਰ ਦਾ ਦੀਵਾ ਜਗਾ ਸਕੀਏ, ਜਿਹੜਾ ਵਾਤਾਵਰਨ ਦੂਸ਼ਿਤ ਹੋਣ ਤੋਂ ਬਚਾਈਏ, ਇਹ ਆਪ ਜੀ ਦੇ ਅੱਗੇ ਬੇਨਤੀ ਹੈ ਸਭ ਸੰਗਤਾਂ ਨੂੰ। ਆਪ ਜੀ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੋ ਕਿ ਸੱਚੇ ਪਾਤਸ਼ਾਹ ਜੀ ਦੇ ਬੰਦੀ ਛੋੜ ਪੁਰਬ ਦੀਆਂ ਲੱਖ ਲੱਖ ਬੇਅੰਤ ਮੁਬਾਰਕਾਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
My name is Jagdeep Singh.
आप कहाँ से हैं?
Basically ये मेरी जन्मभूमि है और मेरी कर्मभूमि दिल्ली में। दिल्ली में जॉब भी करता हूँ और साथ में प्रॉपर्टी भी करता हूँ।
आज आज आप बंदी छोड़ दिवस कहाँ मना रहे हैं, कैसे मना रहे हैं, क्या है?
अ, सर ऐसा है, ये बड़ी पवित्र धरती है और आज जो छेवें पातशाह है श्री गुरु हरगोबिंद साहिब जी, उनका आज बंदी छोड़ दिवस है। और यही है कि चलो सबको मेरी तरफ से कि पटाखे चले कम चलाएं, क्योंकि वातावरण बहुत ही पोल्यूशन है। और दिल्ली में भी उन्होंने ऐसा ही किया है, अपने रेखा रेखा गुप्ता जी बड़ा अच्छा काम कर रहे हैं वहाँ पर दिल्ली में, उन्होंने भी क्रैकर्स को वैसे पाबंदी की हुई है और चलाने थोड़े चलाएं, क्योंकि पोल्यूशन is, आपको पता है वैसे भी यहाँ पर पोल्यूशन की बड़ी दिक्कत है सांस लेने में बच्चों के लिए, बुजुर्गों के लिए। तो यही निवेदन है कि प्लीज कम से कम क्रैकर्स चलाएं। और जो एक और बात है, हरमंदिर साहब के पास पास ना मैंने देखा, मैंने यहाँ पर आता हूँ, तीन दिन मैं दिल्ली होता हूँ, तीन दिन Amritsar में रहता हूँ, तो यहाँ पर ना वो थोड़े होटल की थोड़ी प्रॉब्लम है, तो वो थोड़ा करना चाहिए कि सफाई की, क्योंकि यहाँ पर ना गलत काम थोड़े हो रहे हैं। पास
दिवाली का कैसे मनाया जा रहा है, कैसे
दिवाली बड़ी उत्साह से मना रही है यहाँ की जो पब्लिक, क्योंकि दाल रोटी घर की और दिवाली श्री Amritsar की, ये तो पता ही है। ओके, सबको बहुत शुभकामनाएं, सब अच्छे रहें, घर सेफ रहें, अच्छे रहें।
Thank you.
Good morning.
ਤੁਹਾਡਾ ਨਾਂ ਜੀ?
ਦਾਸ ਦਾ ਨਾਂ ਭਾਈ ਸੁਖਜੀਤ ਸਿੰਘ, ਖਾਲਸਾ ਕਵੀਸ਼ਰ ਦਾ Amritsar ਸਾਹਿਬ ਵਾਲੇ। ਸਤਿਗੁਰ ਸ਼ਬਦ ਉਜਾਰੋ ਦੀਪਾ, ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਤਾਰੇ ਜਾਸਨਾਥ ਅੰਬਰ ਪਾਲੀਆਂ, ਫੁੱਲਾਂ ਦੀ ਬਗਾ ਚੁਣ ਚੁਣ ਚਾਲੀਆਂ, ਦੀਵਾਲੀ ਦੀ ਰਾਤ ਦੀਵੇ ਬਾਲੀਆਂ। ਸਤਿਗੁਰ ਬੰਦੀ ਛੋੜੈ ਜੀਵਨ ਮੁਕਤ ਕਰੈ ਉਡੀਨਾ, ਸਤਿਗੁਰ ਪਾਰਸ ਪਰਸੀਏ ਕੰਚਨ ਕਰੈ ਮਲੂਰ ਮਲੀਨਾ। ਦੀਵਾ ਬਲੇ ਅੰਧੇਰਾ ਜਾਏ। ਨਾਮ ਦਾ ਦੀਵਾ ਸਤਿਗੁਰ ਦੀ ਕਿਰਪਾ ਨਾਲ ਜਗਾਉਣਾ ਚਾਹੀਦਾ ਹੈ ਔਰ ਜੋ ਵਾਤਾਵਰਨ ਜੋ ਸ਼ੁੱਧ ਰੱਖਣਾ ਚਾਹੀਦਾ ਹੈ। ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਸ਼ਾਮ ਨੂੰ ਲੋਕੀ ਨਜ਼ਾਰਾ ਕਰ ਰਹੀਆਂ ਨੇ, ਦੇਸੀ ਘਿਓ ਦੀਵੇ ਜਗਾ ਰਹੀਆਂ ਨੇ, ਫੁੱਲ ਝੜੀਆਂ ਵਾਂਗ ਆਸ ਦਾ ਲੋਕੀ ਨਜ਼ਾਰਾ ਕਰ ਰਹੀਆਂ ਨੇ ਸੰਗਤਾਂ। ਔਰ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੰਦੀ ਛੋੜ ਦਾਤਾ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਹਾਰ, ਜੋ ਗੁਰੂ ਸਾਹਿਬ ਦੀ ਕਿਰਪਾ ਨਾਲ ਗਵਾਲੀਅਰ ਦੇ ਕਿਲ੍ਹੇ ਵਿੱਚ ਬਵੰਜਾ ਕਲੀਆਂ ਵਾਲਾ ਚੋਲਾ ਪਾ ਕੇ ਬਵੰਜਾ ਰਾਜਿਆਂ ਨੂੰ ਫਰੀਡਮ ਕੀਤਾ, ਆਜ਼ਾਦ ਕਰਕੇ ਗੁਰੂ ਸਾਹਿਬ ਦੀ ਆਉਣ ਦੀ ਖੁਸ਼ੀ ਵਿੱਚ ਸੰਗਤਾਂ ਨੇ ਦੇਸੀ ਘਿਓ ਦੇ ਦੀਵੇ ਜਗਾਏ, ਉਹ ਫੁੱਲ ਝੜੀਆਂ ਵਾਂਗ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਕੀਤਾ। ਔਰ ਐਸਜੀਪੀਸੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਹੁਤ ਸੁਚੱਜੇ ਪ੍ਰਬੰਧ ਕੀਤੇ ਜਾ ਰਹੇ ਹਨ। ਨੌ ਤੋਂ ਬਾਰਾਂ ਜਲੌ ਸਜਾਏ ਜਾ ਰਹੇ ਹਨ। ਸ੍ਰੀ ਅਕਾਲ ਤਖਤ ਸਾਹਿਬ, ਬਾਬਾ ਅਟਲ ਰਾਏ ਸਾਹਿਬ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰਮਤਿ ਸਮਾਗਮ ਉਲੀਕੇ ਜਾ ਰਹੇ ਹਨ। ਕਵੀ ਦਰਬਾਰ, ਢਾਡੀ ਦਰਬਾਰ, ਕਵੀਸ਼ਰੀ ਦਰਬਾਰ।
ਕਿਸ ਤਰ੍ਹਾਂ ਦੀ ਰੌਣਕ ਹੈ ਜੀ ਹਰਿਮੰਦਰ?
ਬਹੁਤ ਸੋਹਣੀ ਸਤਿਗੁਰੂ ਦੀ ਕਿਰਪਾ ਦੇ ਨਾਲ ਰੌਣਕ ਦੇਖਣ ਨੂੰ ਮਿਲਦੀ ਹੈ। ਠਾਠਾ ਮਾਰਦਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਸੰਗਤਾਂ ਅੰਮ੍ਰਿਤ ਵੇਲੇ ਤੋਂ ਨਤਮਸਤਕ ਹੋ ਰਹੀਆਂ ਨੇ ਔਰ ਗੁਰੂ ਸਾਹਿਬ ਦੇ ਦਰਸ਼ਨ ਇਸ਼ਨਾਨ ਕਰ ਰਹੀਆਂ ਨੇ। ਜਦੋਂ ਅੰਦਰ ਪ੍ਰਵੇਸ਼ ਕਰੀਏ ਤੇ ਇੱਕ ਵੱਖਰਾ ਹੀ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਾ ਮਿਲਦਾ ਹੈ ਤੇ ਬਹੁਤ ਸੋਹਣੀ ਲਾਈਟਿੰਗ ਹੋਈ ਹੈ। ਇੱਕ ਮੈਡੀਟੇਸ਼ਨ ਵਾਈਬ੍ਰੇਸ਼ਨਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇਖਣ ਨੂੰ ਮਿਲਦੀ ਹੈ ਔਰ ਮਿਊਜ਼ਿਕ ਗੁਰੂ ਸਾਹਿਬ ਜੀ ਦਾ ਕੀਰਤਨ ਜਦੋਂ ਕੰਨਾਂ ਦੇ ਵਿੱਚ ਪੈਂਦਾ ਹੈ ਤਾਂ ਬਹੁਤ ਹੀ ਇੱਕ ਇੱਕ ਜਿਸ, ਜਿਸ ਨੂੰ ਕਿਹਾ ਜਾਂਦਾ ਹੈ ਇੱਕ ਰਿਲੈਕਸ ਹੋ ਜਾਂਦਾ ਹੈ। ਸਤਿਗੁਰੂ ਮਿਹਰ ਕਰਨ, ਨਾਮ ਬਾਣੀ ਦੇ ਨਾਲ ਜੋੜਨ ਰੱਖਣ, ਤੰਦਰੁਸਤੀ ਬਖਸ਼ਣ ਸਭ ਨੂੰ। ਸੇਵਾ ਸਿਮਰਨ ਨਾਲ ਜੁੜੋ, ਇਸ ਵਿੱਚ ਭਲਾ ਹੈ। ਸੇਵਾ ਕਰੋ, ਸਿਮਰਨ ਕਰੋ, ਨਾਮ ਜਪੋ ਔਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋ ਜੋ ਵਾਤਾਵਰਨ ਦੁਸ਼ਟ ਹੋ ਰਿਹਾ ਹੈ ਉਹਨੂੰ ਸਾਫ਼ ਸਫਾ ਰੱਖੋ, ਵੱਧ ਤੋਂ ਵੱਧ ਦਰਖਤ ਲਗਾਓ। ਵਾਹਿਗੁਰੂ ਜੀ ਕਾ ਖਾਲਸਾ।